ਇਹ ਜੀ ਅ, ਕੁਝ ਦਿਨ ਪਹਿਲਾਂ ਬੜੀ ਹੀ ਇੱਕ ਮੰਦਭਾਗੀ ਘਟਨਾ ਸਾਡੇ ਬਰਨਾਲੇ ਦੇ ਪਿੰਡ ਠੀਕਰੀਵਾਲ ਵਿੱਚ ਵਾਪਰੀ ਸੀ, ਜਿੱਥੇ ਕਿ ਜਿਵੇਂ ਤੁਹਾਨੂੰ ਪਤਾ ਕਿ ਅ, ਸਰਦਾਰ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਜੀ ਦੀ ਬਰਸੀ ਜੋ ਹਰ ਸਾਲ ਮਨਾਈ ਜਾਂਦੀ ਹੈ, ਇਸ ਸਾਲ ਵੀ ਉੱਨੀ, ਵੀਹ ਤੇ ਇੱਕੀ ਤਰੀਕ ਨੂੰ ਉੱਥੇ ਜਿਹੜੀ ਬਰਸੀ ਮਨਾਈ ਜਾ ਰਹੀ ਸੀ, ਸਮਾਗਮ ਕਰਵਾਏ ਜਾ ਰਹੇ ਸੀਗੇ। ਸੋ ਇਸ ਦੇ ਦੌਰਾਨ ਹੀ ਉੱਨੀ ਤਰੀਕ ਨੂੰ ਉੱਥੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਸਾਡੇ ਗੁਟਕਾ ਸਾਹਿਬ ਦੇ ਜਿਹੜੇ ਪਾਵਨ ਅੰਗ ਨੇ, ਉਹ ਵੱਖ-ਵੱਖ ਪਿੰਡ ਦੇ ਬੰਦਿਆਂ ਨੂੰ ਜਿਹੜੇ ਫੜਾਏ ਗਏ ਪਾੜੇ ਹੋਏ ਅੰਗ। ਇਸ ਤੋਂ ਬਾਅਦ ਪੰਡਾਲ ਦੇ ਵਿੱਚ ਵੀ ਉਹ ਅੰਗ ਮਿਲੇ ਤੇ ਪਿੰਡ ਦੀਆਂ ਜਿਹੜੀਆਂ ਗਲੀਆਂ ਦੇ ਵਿੱਚ ਵੀ ਉਹ ਅੰਗ ਖੰਡਾਏ ਗਏ। ਕੁਛ ਉਹ ਪਾੜੇ ਹੋਏ ਅੰਗ ਤੇ ਜਿਹੜਾ ਪਾੜੇ ਹੋਏ ਗੁਟਕਾ ਸਾਹਿਬ ਜਿਹੜੇ ਉਹ ਪਿੰਡ ਦੇ ਵਿੱਚੋਂ ਮਿਲੇ ਸੀਗੇ। ਤੇ ਇਹਦੇ ਵਿੱਚ ਇਸ ਘਟਨਾ ਦੀ ਸੰਜੀਦਗੀ ਨੂੰ ਦੇਖਦੇ ਹੋਏ ਅਸੀਂ ਐਫ ਆਈ ਆਰ ਨੰਬਰ ਤੇਰਾਂ ਅੰਡਰ ਸੈਕਸ਼ਨ ਦੋ ਸੌ ਨੜਿਨਵੇਂ ਤੇ ਤਿੰਨ ਪੰਜ ਬੀ ਐਨ ਐਸ ਥਾਣਾ ਸਦਰ ਬਰਨਾਲਾ ਦਰਜ ਕੀਤੀ ਸੀ। ਇਹਦੇ ਵਿੱਚ ਇਨੀਸ਼ੀਅਲੀ ਜਿਹੜਾ ਸੀ ਸੀ ਟੀ ਵੀ ਫੁਟੇਜ ਦੀ ਮਦਦ ਦੇ ਨਾਲ ਜਿਹੜੇ ਦੋ ਦੋਸ਼ੀ ਸਾਨੂੰ ਟਰੇਸ ਹੋਏ ਸੀਗੇ, ਇਹਨਾਂ ਦੇ ਵਿੱਚ ਇੱਕ ਤਾਂ ਜਗਵੀਰ ਸਿੰਘ ਵਾਸੀ ਠੀਕਰੀਵਾਲ ਤੇ ਇੱਕ ਇਹਦਾ ਰਿਸ਼ਤੇਦਾਰ ਸੀ ਜਿਹੜਾ ਅ, ਦਲਵੀਰ ਰਣਦੀਪ ਸਿੰਘ ਰਣਦੀਪ ਸਿੰਘ ਵਾਸੀ ਸੁਲਤਾਨਪੁਰ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ। ਇਹ ਦੋਨੋਂ ਜਣੇ ਆਇਡੈਂਟੀਫਾਈ ਹੋਏ ਸੀ ਕਿ ਜਿੱਥੇ ਜਿੱਥੇ ਅੰਗ ਖੰਡਾਰੇ ਗਏ ਨੇ, ਉੱਥੇ ਦੋਨੋਂ ਜਣਿਆਂ ਦੀ ਜਿਹੜੀ ਮੂਵਮੈਂਟ ਆਈ ਸੀ ਤੇ ਪੂਰੀ ਬੜੀ ਕਲੀਅਰਲੀ ਇਹ ਦਿਖ ਰਿਹਾ ਸੀਗਾ ਕਿ ਜਿਹੜਾ ਜਗਵੀਰ ਸਿੰਘ ਹੈ, ਉਹਦੇ ਵੱਲੋਂ ਇਹ ਅੰਗ ਜਿਹੜੇ ਆ ਖੰਡਾਏ ਗਏ ਨੇ। ਤੋ ਇਸ ਜਿਹੜੀ ਅ, ਜਿਹੜਾ ਘਟਨਾ ਦੀ ਸੰਜੀਦਗੀ ਨੂੰ ਦੇਖਦੇ ਹੋਏ, because ਸਾਡੇ ਸਾਰੇ ਸਿੱਖ ਧਰਮ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਤੇ ਲੋਕਾਂ ਦੀਆਂ ਭਾਵਨਾਵਾਂ ਇਹਦੇ ਨਾਲ ਕਾਫੀ ਆਹਤ ਹੋਈਆਂ, ਪਿੰਡ ਵਾਸੀਆਂ ਦੀਆਂ ਵੀ ਭਾਵਨਾਵਾਂ ਆਹਤ ਹੋਈਆਂ। ਉੱਤੋਂ ਇਹ ਜਿਹੜਾ ਪ੍ਰੋਗਰਾਮ ਉਦੋਂ ਚੱਲ ਰਿਹਾ ਸੀ ਬਰਸੀ ਦਾ, ਉਦੋਂ ਇਸ ਨੂੰ ਲੈ ਕੇ ਵੀ ਉੱਥੇ ਜਿਹੜਾ ਕਾਫੀ ਜਿਹੜਾ ਮਾਹੌਲ ਹੈ ਉਹ ਖਰਾਬ ਹੋਣ ਦੇ ਇਹਦੇ 'ਚ ਅੰਦੇਸ਼ਾ ਸੀ। ਸੋ ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਨੇ ਤੁਰੰਤ ਇਹਦੇ ਵਿੱਚ ਆਪਣੀਆਂ ਸਾਰੀਆਂ ਟੀਮਾਂ ਲਗਾਈਆਂ। ਸਾਡੇ ਥਾਣਾ ਸਦਰ ਬਰਨਾਲਾ ਦੇ ਐਸ ਐਚ ਓ ਇੰਸਪੈਕਟਰ ਜਗਜੀਤ ਸਿੰਘ ਤੇ ਸੀ ਆਈ ਏ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਇਹ ਸਾਰੀਆਂ ਟੀਮਾਂ ਵੱਖ-ਵੱਖ ਸਾਡੇ ਵੱਲੋਂ ਲਗਾਈਆਂ ਗਈਆਂ, ਜਿਹਦੇ ਵਿੱਚ ਕਿ ਸੀ ਸੀ ਟੀ ਵੀ ਚੈਕਿੰਗ ਕੀਤੀ ਗਈ ਪੂਰੇ ਪਿੰਡ ਦੇ ਵਿੱਚ ਤੇ ਪੰਡਾਲ ਦੇ ਵਿੱਚ ਜੋ ਸੀ ਸੀ ਟੀ ਵੀ ਫੁਟੇਜ ਸੀ ਉਹਨੂੰ ਚੈੱਕ ਕੀਤਾ ਗਿਆ। ਇਹ ਜਿਹੜੇ ਦੋਨੋਂ ਸਾਡੇ ਦੋਸ਼ੀ ਸੀ, ਇਹਨਾਂ ਦੀ ਪੁੱਛਗਿੱਛ ਕੀਤੀ ਗਈ ਪ੍ਰੋਪਰ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਗਈ, ਕਿਉਂਕਿ ਜਿਹੜਾ ਇਹ ਜਗਵੀਰ ਸਿੰਘ ਹੈ ਇਹ ਬੋਲਣ ਤੋਂ ਅਸਮਰੱਥ ਹੈ ਤੇ ਅ, ਸੁਣਨ ਸਮਝਣ ਤੋਂ ਵੀ ਅਸਮਰੱਥ ਹੈ। ਸੋ ਇਹਦੀ ਪੁੱਛਗਿੱਛ ਕਰਨ ਦੇ ਵਿੱਚ ਵੀ ਸਾਨੂੰ ਕਾਫੀ ਚੈਲੰਜਸ ਆ ਰਹੇ ਸੀਗੇ। ਤੇ ਇਸ ਤੋਂ ਇਲਾਵਾ ਅਸੀਂ ਟੈਕਨੀਕਲੀ ਵੀ ਇਹ ਸਾਰਾ ਵਾਚਿਆ, ਜਿ- ਜਿਵੇਂ ਜਿਵੇਂ ਇਹਨਾਂ ਨੇ ਘਟਨਾਵਾਂ ਨੂੰ ਅੰਜਾਮ ਦਿੱਤਾ ਉਹ ਸਾਰੀਆਂ ਵਾਚਿਆ। ਤੇ ਇਹਦੇ ਵਿੱਚ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਸੀਗਾ ਕਿ ਇਹਦੀ ਪੁੱਛਗਿੱਛ ਕਰਕੇ ਇਹਦੀ ਜਿਹੜੀ ਘਟਨਾ ਦੀ ਬੈਕ ਦੇ ਉੱਤੇ ਜਾਣਾ ਕਿ ਇਹਨੇ ਕਿਹੋ ਜਿਹ- ਇਹ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ। ਸੋ ਉਹਦੇ ਵਿੱਚ ਇਹ ਪਹਿਲਾਂ ਤਾਂ ਅ, ਕੁਛ ਸਮਾਂ ਇਹ ਸਾਨੂੰ ਜਿਹੜਾ ਗੁੰਮਰਾਹ ਵੀ ਕਰਦਾ ਰਿਹਾ ਕਿ ਇਸ਼ਾਰਿਆਂ ਦੇ ਵਿੱਚ ਕਿ ਮੈਨੂੰ ਕੋਈ ਅਣਪਛਾਤੇ ਬੰਦੇ ਜਿਹੜਾ ਇਹ ਫੜਾ ਗਏ ਸੀ, ਮੂੰਹ ਬੰਨੇ ਸੀ, ਇਹੋ ਜਿਹੀ ਗੱਲਾਂ ਬਾਤਾਂ ਕਰਦਾ ਰਿਹਾ, ਪੁਲਿਸ ਨੂੰ ਮਿਸਗਾਈਡ ਵੀ ਕਰਦਾ ਰਿਹਾ।
ਬਟ ਇਨ the and ਕੁਝ ਸਾਨੂੰ ਸੋ ਆਪਣੇ ਸੋਰਸਾਂ ਤੋਂ ਵੀ, ਇੰਟੈਲੀਜੈਂਸ ਤੋਂ ਵੀ ਰਿਪੋਰਟਾਂ ਹਾਸਲ ਹੋਈਆਂ ਕਿ ਇਹਦੇ ਵਿੱਚ ਜਿਹੜਾ ਇਹਦਾ ਜਗ ਜਗਦੀਪ ਸਿੰਘ ਦਾ ਚਾਚਾ ਆ ਕੁਲਦੀਪ ਸਿੰਘ, ਜਿਹਨੇ ਇਹਨੂੰ ਪਾਲਿਆ ਛੋਟੇ ਹੁੰਦੇ ਤੋਂ ਹੀ, ਜਿਹੜਾ ਜਗਵੀਰ ਸਿੰਘ ਆ, ਇਹਦੇ ਫਾਦਰ ਦਾ ਕਤਲ ਹੋ ਗਿਆ ਸੀ। ਇਹਦੀ ਮਦਰ ਵੱਲੋਂ ਹੀ ਉਹ ਕਤਲ ਨੂੰ ਅੰਜਾਮ ਦਿੱਤਾ ਗਿਆ ਸੀ, ਉਹ ਜੇਲ੍ਹ ਚਲੀ ਗਈ ਸੀ। ਉਦੋਂ ਤੋਂ ਜਿਹੜਾ ਇਹਦਾ ਪਾਲਣ ਪੋਸ਼ਣ ਹੈ ਉਹ ਕੁਲਦੀਪ ਸਿੰਘ ਦੁਆਰਾ ਹੀ ਕੀਤਾ ਜਾ ਰਿਹਾ ਸੀਗਾ। ਤੇ ਜਿਹੜਾ ਕੁਲਦੀਪ ਸਿੰਘ ਹੈ, ਇਸ ਤੋਂ ਇਲਾਵਾ ਇਹ ਕਿਸੇ ਦੀ ਲੈਂਗੁਏਜ ਨੂੰ ਨਹੀਂ ਸਮਝਦਾ, ਉਹਦੀ ਪ੍ਰੋਪਰ ਹੀ ਕਮਿਊਨੀਕੇਸ਼ਨ ਇਹ ਕਰ ਪਾਉਂਦੇ ਨੇ ਆਪਸ 'ਚ। ਉਹਦੇ ਇਸ਼ਾਰੇ ਕੁਲਦੀਪ ਸਿੰਘ ਸਮਝਦਾ ਤੇ ਕੁਲਦੀਪ ਸਿੰਘ ਦੇ ਇਸ਼ਾਰੇ ਜਿਹੜਾ ਇਹ ਜਗਵੀਰ ਸਿੰਘ ਸਮਝਦਾ। ਸੋ ਇਹ ਘਟਨਾ ਦੀ ਜਦੋਂ ਅਸੀਂ ਅੱਗੇ ਬਰੀਕੀ ਵਿੱਚ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਜਿਹੜਾ ਕੁਲਦੀਪ ਸਿੰਘ ਹੈ, ਇਹਦੀ ਪਿੰਡ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਹੈ, ਉਹਦੇ ਨਾਲ ਪਿਛਲੇ ਕੁਝ ਸਮੇਂ ਤੋਂ ਤਕਰਾਰਬਾਜ਼ੀ ਚੱਲ ਰਹੀ ਸੀ। ਉਹਦਾ ਕਾਰਨ ਇਹ ਸੀ ਕਿ ਜਿਹੜਾ ਇਹ ਕੁਲਦੀਪ ਸਿੰਘ ਹੈ, ਪਿੰਡ ਦੀ ਕੋਆਪਰੇਟਿਵ ਸੁਸਾਇਟੀ ਦਾ ਮੈਂਬਰ ਜਿੱਤਿਆ ਸੀ ਤੇ ਜਦੋਂ ਇਹ ਚੋਣਾਂ ਹੋਈਆਂ ਤਾਂ ਜਿੱਤ ਹੋਈ, ਤਾਂ ਜਿਹੜੀ ਪੂਰੀ ਮੈਨੇਜਮੈਂਟ ਕਮੇਟੀ ਆ ਉਹਦੇ ਵੱਲੋਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਗਿਆ ਉਦੋਂ, ਤੇ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਦਾ ਸਰੋਪੇ ਪਾਏ ਗਏ ਸੀਗੇ। ਉਸ ਸਮੇਂ ਕਿਸੇ ਕਾਰਨਵਸ਼ ਇਹ ਕੁਲਦੀਪ ਸਿੰਘ ਉੱਥੇ ਨਹੀਂ ਜਾ ਸਕਿਆ ਤੇ ਇਹਦੇ ਉਦੋਂ ਸਰੋਪਾ ਪਾਉਣ ਤੋਂ ਰਹਿ ਗਿਆ। ਇਸ ਗੱਲ ਦੀ ਰੜਕ ਜਿਹੜੀ ਹੈ ਕੁਲਦੀਪ ਸਿੰਘ ਕਾਫੀ ਸਮੇਂ ਤੋਂ ਰੱਖ ਰਿਹਾ ਸੀ ਕਿ ਇਹਨੂੰ ਲੱਗ ਰਿਹਾ ਸੀ ਕਿ ਇਹਨਾਂ ਨੇ ਜਾਣਬੁੱਝ ਕੇ ਮੇਰੇ ਸਰੋਪਾ ਨਹੀਂ ਪਾਇਆ। ਇੱਕ ਦੋ ਵਾਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਕੁਝ ਮਸਲਿਆਂ ਦੇ ਉੱਤੇ ਇਕੱਠ ਹੋਇਆ ਸੀ। ਉਸ ਇਕੱਠ ਦੌਰਾਨ ਵੀ ਜਿਹੜਾ ਇਹਨੇ ਇਹਦੇ ਨਾਲ ਪ੍ਰਧਾਨ ਦੇ ਨਾਲ ਇਹਦੀ ਤੂੰ ਤੂੰ ਮੈਂ ਮੈਂ ਹੋਈ ਸੀ। ਉਦੋਂ ਤੋਂ ਹੀ ਇਹਦੀ ਪਲੈਨਿੰਗ ਸੀ ਕਿ ਜਦੋਂ ਇਹ ਪਿੰਡ ਦਾ ਵੱਡਾ ਮੇਨ ਪ੍ਰੋਗਰਾਮ ਹੋਏਗਾ ਤੇ ਜਿਹਦੇ ਵਿੱਚ ਇਹ ਪ੍ਰਧਾਨ ਹੋਣੀ ਤੇ ਮੈਨੇਜਮੈਂਟ ਕਮੇਟੀ ਅੱਗੇ ਹੋਣਗੇ, ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਸੇਵਾ ਸਿੰਘ ਠੀਕਰੀਵਾਲ ਜੀ ਦੀ ਬਰਸੀ ਤੇ ਪੂਰੇ ਪੰਜਾਬ ਲੈਵਲ ਤੇ ਫੇਮਸ ਹੁੰਦੀ ਹੈ, ਵੱਡੇ ਲੀਡਰ ਵੀ ਇਹਦੇ ਚ ਆਉਂਦੇ ਨੇ, ਸੱਤਾ ਧਿਰ ਦੇ ਵੀ, ਵਿਰੋਧੀ ਧਿਰ ਦੇ ਵੀ। ਤੇ ਇਹਦੀ ਇਹ ਪਲੈਨਿੰਗ ਸੀ ਕਿ ਇਸ ਮੇਲੇ ਦੇ, ਇਸ ਬਰਸੀ ਦੇ ਦੌਰਾਨ ਜੇਕਰ ਕੁਛ ਇਹੋ ਜਿਹੀ ਘਟਨਾ ਵਾਪਰੇਗੀ ਤਾਂ ਇਹ ਪੂਰੇ ਵੱਡੇ ਤੌਰ ਤੇ ਹਾਈਲਾਈਟ ਹੋਏਗੀ ਤੇ ਜਿਹੜੀ ਮੈਨੇਜਮੈਂਟ ਕਮੇਟੀ ਹੈ ਉਹਨਾਂ ਦੀ ਵੀ ਜਿਹੜੀ ਹੈ ਇਹਦੇ ਵਿੱਚ ਨਮੋਸ਼ੀ ਹੋਏਗੀ। ਸੋ ਇਹ ਗੱਲ ਦੀ ਪਲੈਨਿੰਗ ਕਰਕੇ ਉਹਨੇ ਤੇ ਜਿਹੜਾ ਇਹਦਾ ਭਤੀਜਾ ਆ ਜਿਹੜਾ ਬੋਲ ਨਹੀਂ ਸਕਦਾ ਜਗਵੀਰ ਸਿੰਘ, ਉਹਨੂੰ ਇਹਨੇ ਸਾਰੀ ਟ੍ਰੇਨਿੰਗ ਦਿੱਤੀ ਸਾਈਨ ਲੈਂਗੁਏਜ ਦੇ ਨਾਲ ਤੇ ਉਹਨੂੰ ਸਿਖਾਇਆ ਸਾਰਾ ਕਿ ਕਿਵੇਂ ਕਿਵੇਂ ਕੀ ਕਰਨਾ ਹੈਗਾ। ਤੇ ਨਾਲ ਉਹਦੀ ਮਦਦ ਵਾਸਤੇ ਇਹਨੇ ਇੱਕ ਆਪਣਾ ਰਿਸ਼ਤੇਦਾਰ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ ਰਣਦੀਪ ਸਿੰਘ, ਉਹਨੂੰ ਵੀ ਬੁਲਾਇਆ। ਉਹਨੂੰ ਇਹਨੇ ਉੱਨੀ ਤਰੀਕ ਨੂੰ ਹੀ ਬੁਲਾਇਆ ਸੀਗਾ ਤੇ ਉਹਦੇ ਨਾਲ ਵੀ ਇਹ ਸਾਰੀ ਡਿਸਕਸ ਕਰਕੇ ਪਲੈਨਿੰਗ ਕੀਤੀ। ਇਹ ਜਿਹੜਾ ਰਣਦੀਪ ਸਿੰਘ ਹੈ, ਇਹਦਾ ਵੀ ਮਾੜਾ ਪਿਛੋਕੜ ਹੈ, ਇਹ ਨਸ਼ੇ ਕਰਨ ਦਾ ਵੀ ਆਦੀ ਆ ਤੇ ਇਹਦੇ ਉੱਤੇ ਐਨ ਡੀ ਪੀ ਐਸ act ਦੇ ਵੀ ਜਿਹੜੇ ਪਰਚੇ ਦਰਜ ਨੇ।